ਆਓ ਆਪਾਂ ਦੇਖਦੇ ਹਾਂ ਯਹੋਸ਼ੂਆ ਦੀ ਕਿਤਾਬ, ਉਹਦਾ 1 ਨੰਬਰ ਅਧਿਆਏ ਤੇ ਉਹਦੀ 8 ਤੇ 9 ਨੰਬਰ ਪੰਕਤੀ ਚ ਇਦਾਂ ਲਿਖਿਆ, ਇਹ ਵਿਵਸਥਾ ਦੀ ਪੋਥੀ ਤੇਰੇ ਮੂੰਹ ਤੋਂ ਕਦੀ ਵੱਖਰੀ ਨਾ ਹੋਵੇ, ਸਗੋਂ ਤੂੰ ਦਿਨ ਰਾਤ ਉਸ ਉੱਤੇ ਧਿਆਨ ਰੱਖ, ਤਾਂ ਜੋ ਤੂੰ ਉਸ ਸਾਰੇ ਦੇ ਅਨੁਸਾਰ ਜੋ ਉਸ ਵਿੱਚ ਲਿਖਿਆ ਹੈ ਚੱਲੇ ਤੇ ਉਸ ਨੂੰ ਪੂਰਾ ਕਰੇ, ਤਾਂ ਤੂੰ ਆਪਣੇ ਮਾਰਗ ਨੂੰ ਸਫਲ ਬਣਾਵੇਂਗਾ ਅਤੇ ਤੇਰਾ ਬੋਲ ਬਾਲਾ ਹੋਵੇਗਾ। ਸੋ ਵਚਨ ਕੀ ਦੱਸਦਾ? ਇਹ ਵਿਵਸਥਾ ਦੀ ਪੋਥੀ ਕਿਹੜੀ? ਜੋ ਤੁਹਾਡੇ ਹੱਥਾਂ ਦੇ ਵਿੱਚ ਪਰਮੇਸ਼ਵਰ ਦੇ ਵਚਨ ਦੇ ਰੂਪ ਵਿੱਚ ਆ। ਇਹ ਵਿਵਸਥਾ ਦੀ ਪੋਥੀ ਤੇਰੇ ਮੂੰਹ ਤੋਂ ਵੱਖਰੀ ਨਾ ਹੋਵੇ। ਕਦੀ ਵਾਸਤੇ ਵੀ ਸਾਡੇ ਮੂੰਹ ਤੋਂ ਪਰਮੇਸ਼ਵਰ ਦਾ ਵਚਨ ਵੱਖਰਾ ਨਹੀਂ ਹੋਣਾ ਚਾਹੀਦਾ। ਬਹੁਤ ਵਾਰੀ ਅਸੀਂ ਵਚਨ ਦੇ ਅਗੇਂਸਟ ਬੋਲ ਜਾਂਦੇ, ਵਚਨ ਦੇ ਵਿਰੁੱਧ ਮੂੰਹ ਖੋਲ ਜਾਂਦੇ ਆ। ਜਿਹੜੀ ਚੀਜ਼ ਸਾਨੂੰ ਵਚਨ ਨੇ ਮਨਾ ਕਰ ਦਿੱਤੀ ਬੋਲਣ ਵਾਸਤੇ, ਉਸ ਚੀਜ਼ ਨੂੰ ਆਪਣੇ ਮੂੰਹ ਤੇ ਵੀ ਲੈ ਕੇ ਨਹੀਂ ਆਉਣਾ। ਉਹਨਾਂ ਨੂੰ ਸ਼ਬਦਾਂ ਦੇ ਵਿੱਚ ਉਸ ਚੀਜ਼ ਨੂੰ ਨਹੀਂ ਬਿਆਨ ਕਰਨਾ, ਲੈ ਕੇ ਹੀ ਨਹੀਂ ਆਉਣਾ ਉਸ ਚੀਜ਼ ਨੂੰ। ਪਰ ਸਾਡੇ ਮੂੰਹ ਤੇ ਕੀ ਹੋਣਾ ਚਾਹੀਦਾ? ਵਿਵਸਥਾ ਦੀ ਪੋਥੀ ਕਦੀ ਵੀ ਵੱਖਰੀ ਨਹੀਂ ਹੋਣੀ ਚਾਹੀਦੀ। ਅਤੇ ਕਹਿੰਦਾ ਸਗੋਂ ਤੂੰ ਦਿਨ ਰਾਤ ਉਸ ਉੱਤੇ ਧਿਆਨ ਰੱਖ, ਤਾਂ ਜੋ ਤੂੰ ਉਸ ਸਾਰੇ ਦੇ ਅਨੁਸਾਰ ਜੋ ਉਸ ਵਿੱਚ ਲਿਖਿਆ ਹੈ ਚੱਲੇ ਤੇ ਉਸ ਨੂੰ ਪੂਰਾ ਕਰੇ, ਤਾਂ ਤੂੰ ਆਪਣੇ ਮਾਰਗ ਨੂੰ ਸਫਲ ਬਣਾਵੇਂਗਾ। ਉਹ ਜਿਹੜੀ ਵਿਵਸਥਾ ਦੀ ਪੋਥੀ ਹੈ, ਜੋ ਪਰਮੇਸ਼ਵਰ ਜੀ ਦਾ ਪਵਿੱਤਰ ਵਚਨ ਹੈ, ਆਪਣੇ ਮੂੰਹ 'ਚ ਉਚਾਰਦੇ ਰਹਿਣਾ ਕਿ ਪਰਮੇਸ਼ਵਰ ਦੇ ਵਚਨ ਵਿੱਚ ਲਿਖਿਆ ਆ ਤੂੰ ਮੇਰਾ ਹੈ। ਪਰਮੇਸ਼ਵਰ ਦੇ ਵਚਨ ਦੇ ਵਿੱਚ ਲਿਖਿਆ ਨਦੀਆਂ ਤੈਨੂੰ ਡੁਬੋ ਨਹੀਂ ਸਕਦੀਆਂ। ਪਰਮੇਸ਼ਵਰ ਦੇ ਵਚਨ ਦੇ ਵਿੱਚ ਲਿਖਿਆ ਮੈਂ ਤੇਰੇ ਅੰਗ ਸੰਗ ਹਾਂ। ਪਰਮੇਸ਼ਵਰ ਦੇ ਵਚਨ ਦੇ ਵਿੱਚ ਲਿਖਿਆ ਕਿ ਪਰਮੇਸ਼ਵਰ ਦਾ ਵਚਨ ਮੇਰੇ ਰਾਹਾਂ ਦਾ ਚਾਨਣ ਹੈ। ਪਰਮੇਸ਼ਵਰ ਦੇ ਵਚਨ ਦੇ ਵਿੱਚ ਲਿਖਿਆ ਉਹ ਮੈਨੂੰ ਮਾਂ ਨਾਲੋਂ ਵੀ ਜ਼ਿਆਦਾ ਪ੍ਰੇਮ ਕਰਦਾ ਹੈ। ਪਰਮੇਸ਼ਵਰ ਦੇ ਵਚਨ ਦੇ ਵਿੱਚ ਲਿਖਿਆ ਮੰਗੋ ਤੇ ਤੁਹਾਨੂੰ ਦਿੱਤਾ ਜਾਏਗਾ। ਪਰਮੇਸ਼ਵਰ ਦੇ ਵਚਨ ਵਿੱਚ ਲਿਖਿਆ ਨਾ ਡਰ ਨਾ ਘਾਬਰ, ਮੈਂ ਤੇਰੇ ਅੰਗ ਸੰਗ ਜੋ ਹਾਂ। ਪਰਮੇਸ਼ਵਰ ਦੇ ਵਚਨ ਦੇ ਵਿੱਚ ਲਿਖਿਆ ਤੂੰ ਲਾਲਚ ਨਾ ਕਰ। ਪਰਮੇਸ਼ਵਰ ਦੇ ਵਚਨ ਦੇ ਵਿੱਚ ਲਿਖਿਆ ਤੂੰ ਚੋਰੀ ਨਾ ਕਰ। ਪਰਮੇਸ਼ਵਰ ਦੇ ਵਚਨ 'ਚ ਲਿਖਿਆ ਆਪਣੇ ਮਾਤਾ ਪਿਤਾ ਦੀ ਇੱਜ਼ਤ ਕਰ। ਪਰਮੇਸ਼ਵਰ ਦੇ ਵਚਨ ਦੇ ਵਿੱਚ ਲਿਖਿਆ ਮੇਰੇ ਸਨਮੁਖ ਤੇਰੇ ਲਈ ਕੋਈ ਦੂਜਾ ਦੇਵੀ ਦੇਵ ਨਾ ਹੋਏ। ਪਰਮੇਸ਼ਵਰ ਦੇ ਵਚਨ ਦੇ ਵਿੱਚ ਲਿਖਿਆ ਤੂੰ ਖੂਨ ਨਾ ਕਰ, ਗਵਾਂਢੀ ਦੀ ਤੀਵੀਂ ਤੇ ਗਵਾਂਢੀ ਦੀ ਕਿਸੇ ਵੀ ਚੀਜ਼ ਦੀ ਲਾਲਸਾ ਨਾ ਕਰ, ਝੂਠੀ ਗਵਾਹੀ ਨਾ ਦੇ। ਪਰਮੇਸ਼ਵਰ ਦੇ ਵਚਨ ਦੇ ਵਿੱਚ ਲਿਖਿਆ ਤੂੰ ਜਿਸ ਚੰਗੇ ਕੰਮ ਨੂੰ ਹੱਥ ਪਾਏਗਾ ਤੂੰ ਸਫਲ ਹੋਏਗਾ। ਪਰਮੇਸ਼ਵਰ ਦੇ ਵਚਨ ਵਿੱਚ ਲਿਖਿਆ ਤੂੰ ਚੁੱਪ ਰਹਿ, ਤੇਰੀਆਂ ਲੜਾਈਆਂ ਮੈਂ ਲੜਾਂਗਾ। ਪਰਮੇਸ਼ਵਰ ਦੇ ਵਚਨ ਵਿੱਚ ਲਿਖਿਆ ਤੇਰੇ ਵੈਰੀ ਨਾ ਹੋਇਆ ਜਾਏ ਹੋ ਕੇ ਨਾਸ਼ ਹੋ ਜਾਣਗੇ। ਪਰਮੇਸ਼ਵਰ ਦੇ ਵਚਨ ਵਿੱਚ ਲਿਖਿਆ, ਮੈਂ ਚਾਹੁੰਦਾ ਹਾਂ ਕਿ ਤੁਸੀਂ 1000 ਗੁਣਾ ਬਰਕਤ ਪਾਓ। ਪਰਮੇਸ਼ਵਰ ਦੇ ਵਚਨ ਦੇ ਵਿੱਚ ਲਿਖਿਆ, ਮੈਂ ਚਾਹੁੰਦਾ ਹਾਂ ਤੁਸੀਂ ਨਰੋਏ ਹੋ ਜਾਓ। ਇਹ ਵਿਵਸਥਾ ਦੀ ਪੋਥੀ ਤੇਰੇ ਮੂੰਹ ਤੋਂ ਕਦੀ ਵੀ ਵੱਖਰੀ ਨਾ ਹੋਵੇ, ਸਗੋਂ ਦਿਨ ਰਾਤੀ ਤੇਰਾ ਧਿਆਨ ਇਹਦੇ ਉੱਤੇ ਲੱਗਾ ਰਵੇ। ਦਿਨੇ ਵੀ ਤੇ ਰਾਤ ਵੀ ਸਾਡਾ ਧਿਆਨ ਕਿੱਥੇ ਹੋਣਾ ਚਾਹੀਦਾ ਆ? ਪਰਮੇਸ਼ਵਰ ਦੇ ਵਚਨ ਉੱਤੇ, ਕਿ ਜੇ ਉਹਨੇ ਮੈਨੂੰ ਇਸ ਕੰਮ ਤੋਂ ਰੋਕਿਆ ਆ, ਮੈਂ ਕਰਨਾ ਨਹੀਂ, ਤੇ ਜੇ ਪਰਮੇਸ਼ਵਰ ਨੇ ਆ ਵਾਅਦਾ ਕੀਤਾ ਆ, ਇਹ ਪੂਰਾ ਹੋਣਾ ਹੀ ਹੋਣਾ ਹੈ। ਧਿਆਨ ਕਿੱਥੇ ਲਗਾਉਣਾ ਆ, ਇਹ ਬਹੁਤ ਹੀ ਸਮਝਣ ਵਾਲੀ ਗੱਲ ਆ। ਕੁਝ ਲੋਕਾਂ ਦੇ ਜਿਸਮ ਦੇ ਅੰਦਰ ਪ੍ਰੋਬਲਮ ਆ, ਕੁਝ ਲੋਕਾਂ ਦੇ ਆਤਮਾ ਦੇ ਅੰਦਰ ਪ੍ਰੋਬਲਮ ਆ, ਕੁਝ ਲੋਕਾਂ ਦੇ ਜੀਵਨ ਦੇ ਅੰਦਰ ਪ੍ਰੋਬਲਮ ਆ। ਇਹ ਇੱਕ ਤਰ੍ਹਾਂ ਦੇ ਜ਼ਖਮਾਂ ਦੀ ਨਿਆਈ ਹੈ। It's like wounds on your body. ਜਿਵੇਂ ਜਿਸਮ ਦੇ ਉੱਤੇ ਫੋੜੇ ਹੋਣ, ਜ਼ਖਮ ਹੋਣ, ਅਗਰ ਤੁਸੀਂ ਉਹ ਜ਼ਖਮ ਜਿਹੜਾ ਤੁਹਾਡੇ ਜਿਸਮ ਉੱਤੇ ਆ ਉਹਦੇ ਉੱਤੇ ਧਿਆਨ ਲਗਾਓਗੇ, ਉਹ ਜ਼ਖਮ ਕਦੀ ਵੀ ਠੀਕ ਨਹੀਂ ਹੋਊਗਾ। ਜਿੰਨਾ ਤੁਸੀਂ ਉਸ ਜ਼ਖਮ ਨੂੰ ਜ਼ਿਆਦਾ ਦੇਖੋਗੇ, ਜਿੰਨਾ ਉਸ ਜ਼ਖਮ ਬਾਰੇ ਜ਼ਿਆਦਾ ਬੋਲੋਗੇ, ਜਿੰਨਾ ਉਸ ਜ਼ਖਮ ਬਾਰੇ ਜ਼ਿਆਦਾ ਸੋਚੋਗੇ, ਉਹ ਜ਼ਖਮ ਫੈਲਦਾ ਜਾਏਗਾ। ਚਾਹੇ ਉਹ ਕੈਂਸਰ ਦਾ ਕਰਕੇ ਆ, ਚਾਹੇ ਉਹ ਸੱਟ ਲੱਗੀ ਹੋਈ ਰਗੜ ਆ, ਚਾਹੇ ਉਹ ਸ਼ੂਗਰ ਦੀ ਵਜ੍ਹਾ ਨਾਲ ਨਹੀਂ ਸੁੱਕ ਰਿਹਾ, ਕੁਝ ਵੀ ਕਰਕੇ, ਪਰ ਉਹ ਵਧੇਗਾ। ਇਸੇ ਤਰ੍ਹਾਂ ਮਨ ਉੱਤੇ ਲੱਗਿਆ ਹੋਇਆ ਜ਼ਖਮ, ਜਿੰਨਾ ਤੁਸੀਂ ਆਪਣੇ ਮਨ ਉੱਤੇ ਲੱਗੀ ਹੋਈ ਸੱਟ ਦੇ ਵੱਲ ਜ਼ਿਆਦਾ ਦੇਖੋਗੇ ਕਿ ਮੈਂ ਇਸ ਗੱਲ ਤੋਂ ਦੁਖੀ ਆ, ਮੇਰੇ ਨਿਆਣਿਆਂ ਨੇ ਮੇਰਾ ਲਹੂ ਪੀਤਾ ਆ, ਨਿਆਣੇ ਬਹੁਤ ਪਰੇਸ਼ਾਨ ਕਰਦੇ ਆ, ਆਖੇ ਨਹੀਂ ਲੱਗਦੇ, ਇੱਦਾਂ ਕਰ ਦਿੱਤਾ, ਉੱਦਾਂ ਕਰ ਦਿੱਤਾ, ਕੀ ਹੋਏਗਾ? ਮਨ ਦਾ ਦੁੱਖ ਵੱਧਦਾ ਜਾਏਗਾ, ਮਨ ਦਾ ਜ਼ਖਮ ਵੀ ਖਤਮ ਨਹੀਂ ਹੋਏਗਾ। ਇਸੇ ਤਰ੍ਹਾਂ ਤੁਹਾਡੇ ਜੀਵਨ ਦੇ ਜ਼ਖਮ, ਕਿ ਮੈਨੂੰ ਘਾਟਾ ਹੀ ਪੈਂਦਾ ਆ, ਮੇਰੇ ਨਾਲ ਇਦਾਂ ਹੀ ਹੁੰਦਾ ਆ, ਜਿੰਨਾ ਤੁਸੀਂ ਉਹਨਾਂ ਜ਼ਖਮਾਂ ਦੇ ਵੱਲ ਜ਼ਿਆਦਾ ਦੇਖੋਗੇ, ਜਿੰਨਾ ਤੁਸੀਂ ਉਹਨਾਂ ਜ਼ਖਮਾਂ ਦੇ ਬਾਰੇ ਜ਼ਿਆਦਾ ਸੋਚੋਗੇ, ਉਹ ਫੈਲਦੇ ਜਾਣਗੇ, ਕਿਉਂਕਿ ਘੋੜਾ ਤੇ ਫੋੜਾ ਛੇੜਿਆਂ ਵੱਧਦਾ ਹੀ ਆ। ਸਮਝਦੇ ਹੋ?
ਇਹ ਤੁਸੀਂ ਕਿੱਥੇ ਧਿਆਨ ਲਾਉਣਾ ਆ? ਜੇ ਤੁਸੀਂ ਆਪਣੇ ਜ਼ਖਮਾਂ ਤੇ ਧਿਆਨ ਲਾਓਗੇ, ਕਦੀ ਚੰਗੇ ਨਹੀਂ ਹੋਵੋਗੇ, ਪਰ ਜੇ ਯਿਸੂ ਦੇ ਜ਼ਖਮਾਂ ਤੇ ਧਿਆਨ ਲਾਓਗੇ, ਤਨ ਦੇ ਫੋੜੇ ਵੀ ਸੁੱਕ ਜਾਣਗੇ, ਮਨ ਦੇ ਫੋੜੇ ਵੀ ਸੁੱਕ ਜਾਣਗੇ, ਜੀਵਨ ਦੇ ਫੋੜੇ ਵੀ ਸੁੱਕ ਜਾਣਗੇ, ਕਿਉਂਕਿ ਵਚਨ ਵਿੱਚ ਲਿਖਿਆ, ਉਹਦੇ ਮਾਰ ਖਾਣ ਦੇ ਵਸੀਲੇ ਨਾਲ ਅਸੀਂ ਚੰਗੇ ਕੀਤੇ ਗਏ। ਇਹ ਤੁਹਾਡੇ ਤੇ ਨਿਰਭਰ ਕਰਦਾ ਕਿ ਤੁਸੀਂ ਆਪਣਾ ਧਿਆਨ ਕਿੱਥੇ ਲਾਉਣਾ ਆ, ਆਪਣੇ ਜ਼ਖਮਾਂ ਉੱਤੇ ਜਾਂ ਯਿਸੂ ਦੇ ਜ਼ਖਮਾਂ ਦੇ ਉੱਤੇ। ਯਿਸੂ ਦੇ ਜ਼ਖਮਾਂ ਉੱਤੇ ਧਿਆਨ ਲਾਓਗੇ, ਉਹਦੀ ਵੱਖੀ ਵਿੱਚ ਵੱਜੇ ਹੋਏ ਨੇਜੇ ਉੱਤੇ ਧਿਆਨ ਲਾਓਗੇ, ਉਹਦੇ ਹੱਥਾਂ ਵਿੱਚ ਠੁਕੇ ਹੋਏ ਕਿੱਲਾਂ ਦੇ ਜ਼ਖਮਾਂ ਦੇ ਉੱਤੇ ਧਿਆਨ ਲਾਓਗੇ, ਤੁਸੀਂ ਪਾਪ ਤੋਂ ਬਚੇ ਰਹੋਗੇ। ਉਹਦੇ ਸਿਰ ਦੇ ਉੱਤੇ ਜਿਹੜਾ ਕੰਡਿਆਂ ਦਾ ਤਾਜ ਆ, ਉਹਨਾਂ ਜ਼ਖਮਾਂ ਦੇ ਉੱਤੇ ਧਿਆਨ ਲਾਓਗੇ, ਤੁਹਾਡੀਆਂ ਸੋਚਾਂ ਕਦੀ ਵੀ ਗਲਤ ਨਹੀਂ ਹੋਣਗੀਆਂ। ਉਹਦੇ ਪੈਰਾਂ ਵਿਚਲੇ ਕਿੱਲਾਂ ਦੇ ਜਿਹੜੇ ਜ਼ਖਮ ਆ, ਉਹਨਾਂ ਉੱਤੇ ਧਿਆਨ ਲਾਓਗੇ, ਤੁਹਾਡੇ ਪੈਰ ਕਦੀ ਵੀ ਗਲਤ ਰਾਹਾਂ ਤੇ ਨਹੀਂ ਚੱਲਣਗੇ। ਉਹਦੇ ਹੱਥਾਂ ਦੇ ਜ਼ਖਮਾਂ ਉੱਤੇ ਧਿਆਨ ਲਾਓਗੇ, ਤੁਸੀਂ ਕਦੀ ਵੀ ਗਲਤ ਕੰਮ ਨਹੀਂ ਕਰੋਗੇ। ਉਹਦੇ ਮੂੰਹ ਉੱਤੇ ਲੋਕਾਂ ਨੇ ਥੁੱਕਿਆ, ਦਾੜ੍ਹੀ ਪੁੱਟੀ, ਉਸ ਪੇਨ ਨੂੰ ਫੀਲ ਕਰੋਗੇ, ਕਦੀ ਤੁਹਾਡੇ ਮੂੰਹ ਚੋਂ ਕਿਸੇ ਲਈ ਗਲਤ ਨਹੀਂ ਨਿਕਲੂਗਾ। ਪਰ ਜੇ ਤੁਸੀਂ ਆਪਣੇ ਜ਼ਖਮਾਂ ਉੱਤੇ ਧਿਆਨ ਲਾਓਗੇ, ਤੁਸੀਂ ਗੁੱਸੇ ਵਿੱਚ ਗਲਤ ਕੰਮ ਵੀ ਕਰ ਸਕਦੇ ਆ, ਗਲਤ ਬੋਲ ਵੀ ਸਕਦੇ ਆ, ਗਲਤ ਰਾਹ ਤੇ ਜਾ ਵੀ ਸਕਦੇ ਆ, ਤੇ ਕੁਛ ਵੀ ਗਲਤ ਹੋ ਸਕਦਾ ਤੁਹਾਡੇ ਨਾਲ। ਇਸ ਲਈ ਵਚਨ ਵਿੱਚ ਕੀ ਲਿਖਿਆ ਆ? ਕਹਿੰਦਾ ਸਗੋਂ ਦਿਨ ਰਾਤ ਉਹਦੇ ਉੱਤੇ ਧਿਆਨ ਲਾ, ਧਿਆਨ ਰੱਖ, ਤਾਂ ਜੋ ਤੂੰ ਉਸ ਸਾਰੇ ਦੇ ਅਨੁਸਾਰ ਜੋ ਉਸ ਵਿੱਚ ਲਿਖਿਆ ਹੈ ਚੱਲੇ। ਜੇ ਆਪਾਂ ਵਚਨ ਦੇ ਧਿਆਨ ਨਹੀਂ ਲਾਉਂਗੇ, ਆਪਾਂ ਵਚਨ ਅਨੁਸਾਰ ਕਿਵੇਂ ਚੱਲ ਸਕਦੇ ਹਾਂ? ਪਰ ਜੇ ਆਪਾਂ ਦਿਨ ਰਾਤ ਵਚਨ ਉੱਤੇ ਧਿਆਨ ਲਾਵਾਂਗੇ, ਫਿਰ ਆਪਾਂ ਵਚਨ ਦੇ ਅਨੁਸਾਰ ਚੱਲਾਂਗੇ ਵੀ। ਬਹੁਤ ਲੋਕੀ ਆ ਇਦਾਂ, ਤੁਸੀਂ ਨੋਟ ਕਰਿਓ, ਤੁਹਾਡੇ ਨਿਆਣੇ ਜਿਹੜੀਆਂ ਵੀ ਚੀਜ਼ਾਂ ਦੇਖਦੇ ਆ, ਚਾਹੇ ਉਹ ਕਾਰਟੂਨ ਦੇਖਦੇ ਆ, ਛੋਟੇ ਨਿਆਣਿਆਂ ਦੀ ਗੱਲ ਕਰਦੀ ਆ, ਜਾਂ ਉਹ ਪੋਇਮਸ ਦੇਖਦੇ ਆ, ਜੋ ਵੀ, ਉਹ ਐਨ ਉਦਾਂ ਦੀਆਂ ਹੀ ਟਿਊਨਾਂ ਕੱਢਦੇ ਆ, ਉਦਾਂ ਦੇ ਹੀ ਮੂੰਹ ਬਣਾਉਂਦੇ ਆ, ਉਦਾਂ ਦੀਆਂ ਹੀ ਪੋਇਮਾਂ ਬੋਲਦੇ ਆ, ਉਹੀ ਸਾਰਾ ਕੁਝ ਕਰਦੇ। ਜਿੱਦਾਂ ਕਾਰਟੂਨ ਆਪਣੀ ਮੰਮੀ ਨੂੰ ਮੰਮੀ ਕਹਿੰਦਾ, ਤੁਹਾਡੇ ਨਿਆਣੇ ਵੀ ਉਦਾਂ ਹੀ ਤੁਹਾਨੂੰ ਕਹਿਣਗੇ।
ਕਿਉਂ? ਕਿਉਂਕਿ ਧਿਆਨ ਉਹਨਾਂ ਦਾ ਉਹਦੇ ਵਿੱਚ ਆ। ਤੁਸੀਂ ਜਿਹੜਾ ਡਰਾਮਾ ਬਹੁਤ ਰੀਝ ਨਾਲ ਦੇਖਦੇ ਆ, ਦਿਨ ਰਾਤ ਧਿਆਨ ਰਹਿੰਦਾ ਕਿਤੇ ਐਪੀਸੋਡ ਮਿਸ ਨਾ ਹੋ ਜਾਏ, ਕੋਈ ਕਿਸ਼ਤ ਛੁੱਟ ਨਾ ਜਾਏ। ਸੂਟ ਕਿੱਦਾਂ ਦਾ ਹੁੰਦਾ ਉਦਾਂ ਦਾ ਹੀ, ਸੁਭਾਅ ਕਿੱਦਾਂ ਦਾ ਹੁੰਦਾ ਉਦਾਂ ਦਾ ਹੀ। ਤੇ ਜੇ ਗਾਂਹ ਨਿਆਣਾ ਪੈਦਾ ਹੋ ਜੇ ਤੇ ਉਹਦਾ ਨਾਂ ਕਿੱਦਾਂ ਦਾ ਹੁੰਦਾ, ਉਹ ਡਰਾਮੇ 'ਚ ਜਿੱਦਾਂ ਦੇ ਨਿਆਣਿਆਂ ਦੇ ਨਾਂ ਉਹੀ। ਕਿਉਂ? ਦਿਨ ਰਾਤ ਜਿੱਥੇ ਧਿਆਨ ਆ ਉਹ ਪ੍ਰੈਕਟੀਕਲੀ ਸਾਡੀ ਲਾਈਫ ਦੇ ਵਿੱਚ ਪੂਰਾ ਹੋਣ ਲੱਗ ਜਾਂਦਾ ਹੈ। ਇਸੇ ਲਈ ਵਚਨ ਵਿੱਚ ਲਿਖਿਆ ਕਿ ਦਿਨ ਰਾਤ ਤੁਹਾਡਾ ਧਿਆਨ ਪਰਮੇਸ਼ਵਰ ਦੇ ਵਚਨ ਵਿੱਚ ਹੋਵੇ, ਤਾਂ ਜੋ ਜਦੋਂ ਤੁਸੀਂ ਪਰਮੇਸ਼ਵਰ ਦੇ ਵਚਨ ਦੇ ਵਿੱਚ ਬਣੇ ਰਹੋ, ਖੁਬੇ ਰਹੋ, ਤੇ ਉਹ ਵਚਨ ਤੁਹਾਡੇ ਜੀਵਨ ਦੇ ਵਿੱਚ ਪ੍ਰੈਕਟੀਕਲੀ ਪੂਰਾ ਹੋਵੇ। ਹਾਲੇਲੂਇਆ। ਅਰ ਕਹਿੰਦਾ ਜੇ ਤੁਸੀਂ ਉਸ ਵਚਨ ਦੇ ਅਨੁਸਾਰ ਜੋ ਲਿਖਿਆ ਉਦਾਂ ਚੱਲੋ ਤੇ ਉਦਾਂ ਹੀ ਕਰੋ, ਤਾਂ ਤੂੰ ਆਪਣੇ ਮਾਰਗਾਂ ਨੂੰ ਸਫਲ ਬਣਾਏਗਾ, ਤਾਂ ਤੁਹਾਡੇ ਮਾਰਗ ਸਫਲ ਹੋਣੇ ਆ। ਅੱਜ ਬਹੁਤ ਲੋਕੀ ਕਹਿੰਦੇ ਪਾਸਟਰ ਜੀ ਅਸੀਂ ਹਰ ਸੰਡੇ ਚਰਚ ਆਉਂਦੇ ਆ ਪਰ ਫਿਰ ਵੀ ਬਿਜ਼ਨਸ ਵਿੱਚ ਸਫਲ ਨਹੀਂ ਹੋ ਰਹੇ। ਪਾਸਟਰ ਜੀ ਅਸੀਂ ਵਰਤ ਰੱਖਦੇ ਆ ਫਿਰ ਵੀ ਅਸੀਂ ਫਲਾਨੇ ਕੰਮ 'ਚ ਸਫਲ ਨਹੀਂ ਹੋ ਰਹੇ, ਫਿਰ ਵੀ ਸਾਡਾ ਕੰਮ ਇਦਾਂ ਨਹੀਂ ਹੋ ਰਿਹਾ। ਕਿੱਥੇ ਪ੍ਰੋਬਲਮ ਆ? ਦਿਨ ਰਾਤ ਧਿਆਨ ਸਾਡਾ ਆਪਣੇ ਜ਼ਖਮਾਂ ਉੱਤੇ ਆ। ਦਿਨ ਰਾਤ ਸਾਡਾ ਧਿਆਨ ਹੋਰ ਆਲੇ ਦੁਆਲੇ ਖਿਲਰਿਆ ਹੋਇਆ ਆ। ਚਰਚ ਵਿੱਚ ਤਾਂ ਆ ਰਹੇ ਆ, ਵਰਤ ਤਾਂ ਰੱਖ ਰਹੇ, ਪਰ ਕਹਿੰਦਾ ਉਦਾਂ ਕਰੋ ਜਿੱਦਾਂ ਲਿਖਿਆ ਹੋਇਆ ਆ, ਉਦਾਂ ਚੱਲੋ ਜਿੱਦਾਂ ਲਿਖਿਆ ਹੋਇਆ ਆ। ਭਾਵ ਅਗਰ ਅਸੀਂ ਬੋਲਣਾ ਆ, ਉਦਾਂ ਬੋਲਣਾ ਜਿੱਦਾਂ ਬੋਲਣ ਲਈ ਵਚਨ ਕਹਿੰਦਾ ਆ। ਕੀ ਵਚਨ ਸਾਨੂੰ ਗਾਲਾਂ ਕੱਢਣ ਲਈ ਕਹਿੰਦਾ ਆ? ਨਹੀਂ। ਤੇ ਫਿਰ ਗਾਲਾਂ ਸਾਡੇ ਮੂੰਹ 'ਚ ਹੋਣੀਆਂ ਨਹੀਂ ਚਾਹੀਦੀਆਂ। ਵਚਨ ਸਾਨੂੰ ਚੁਗਲੀਆਂ ਕਰਨ ਲਈ ਕਹਿੰਦਾ? ਨਹੀਂ। ਤੇ ਫਿਰ ਸਾਡੇ ਮੂੰਹ ਵਿੱਚ ਚੁਗਲੀਆਂ ਵੀ ਹੋਣੀਆਂ। ਵਚਨ ਸਾਨੂੰ ਝੂਠ ਬੋਲਣ ਲਈ ਕਹਿੰਦਾ? ਨਹੀਂ। ਤੇ ਫਿਰ ਸਾਡੇ ਮੂੰਹ ਚੋਂ ਝੂਠ ਵੀ ਨਿਕਲਣਾ ਨਹੀਂ ਚਾਹੀਦਾ। ਵਚਨ ਸਾਨੂੰ ਦੋਸ਼ ਲਾਉਣ ਲਈ ਕਹਿੰਦਾ? ਨਹੀਂ। ਤੇ ਫਿਰ ਅਸੀਂ ਦੋਸ਼ ਲਾਉਣ ਵਾਲੇ ਵੀ ਹੋਣੇ ਨਹੀਂ ਚਾਹੀਦੇ। ਵਚਨ ਸਾਨੂੰ ਨਫ਼ਰਤ ਕਰਨ ਲਈ ਕਹਿੰਦਾ? ਨਹੀਂ। ਤੇ ਫਿਰ ਸਾਡੇ ਦਿਲਾਂ ਦੇ ਅੰਦਰ ਨਫ਼ਰਤ ਵੀ ਹੋਣੀ ਨਹੀਂ ਚਾਹੀਦੀ। ਅਪਰਾਧ ਕਰਨ ਲਈ ਕਹਿੰਦਾ? ਨਹੀਂ। ਤੇ ਫਿਰ ਅਸੀਂ ਅਪਰਾਧ ਵੀ ਕਰਨੇ ਨਹੀਂ। ਈਰਖਾ ਕਰਨ ਲਈ ਕਹਿੰਦਾ? ਨਹੀਂ। ਤੇ ਫਿਰ ਸਾਡੇ ਜੀਵਨ ਵਿੱਚ ਈਰਖਾ ਵੀ ਹੋਣੀ ਨਹੀਂ ਚਾਹੀਦੀ। ਸਮਝ ਰਹੇ ਹੋ? ਅਗਰ ਆਪਾਂ ਵਰਤ ਰੱਖ ਲਏ ਪਰ ਝੂਠ ਬੋਲਣਾ ਨਹੀਂ ਛੱਡਿਆ, ਚੋਰੀਆਂ ਕਰਨੀਆਂ ਨਹੀਂ ਛੱਡੀਆਂ, ਪਾਪ ਅਪਰਾਧ ਨਹੀਂ ਛੱਡੇ, ਮਨ ਈਰਖਾ ਨਾਲ ਭਰਿਆ ਹੋਇਆ, ਤਾਂ ਵਰਤ ਰੱਖ ਕੇ ਕੀਤੀ ਹੋਈ ਪ੍ਰਾਰਥਨਾ ਦਾ ਉੱਤਰ ਨਹੀਂ ਆਉਣਾ। ਅਗਰ ਆਪਾਂ ਐਤਵਾਰ ਨੂੰ ਚਰਚ ਵਿੱਚ ਆਏ ਆ, ਘਰ ਵਿੱਚ ਦਰਾਣੀ ਜਠਾਣੀ ਗਾਲੋ ਗਾਲੀ ਹੁੰਦੀਆਂ, ਚੁਗਲੀ ਨਿੰਦਿਆ ਕਰਦੀਆਂ ਆ, ਇੱਕ ਦੂਜੇ ਤੇ ਤੂਹਮਤਾਂ ਲਾਉਂਦੀਆਂ, ਭਰਾ ਭਰਾ ਲੜਦੇ ਆ, ਇੱਕ ਦੂਜੇ ਦੇ ਨਾਲ ਮਾੜਾ ਵਿਹਾਰ ਕਰਦੇ ਆ, ਮਾਂ ਪਿਓ ਦੇ ਆਖੇ ਨਹੀਂ ਲੱਗਦੇ, ਸੱਸ ਸਹੁਰੇ ਨੂੰ ਰੋਟੀ ਪਾਣੀ ਨਹੀਂ ਦਿੰਦੇ, ਤਾਂ ਜਿੰਨੀ ਵਾਰੀ ਮਰਜ਼ੀ ਚਰਚ ਨੂੰ ਆਈ ਜਾਓ, ਜਿੰਨੇ ਮਰਜ਼ੀ ਵਰਤ ਰੱਖੀ ਜਾਓ, ਜਿੰਨਾ ਮਰਜ਼ੀ ਨਾਰੇ ਜਕਾਰੇ ਲਾਈ ਜਾਓ, ਤੁਸੀਂ ਪਰਮੇਸ਼ਵਰ ਦੀ ਨਜ਼ਰ ਦੇ ਵਿੱਚ ਚੰਗੇ ਧੀਆਂ ਪੁੱਤ ਨਹੀਂ ਹੋ। ਚੰਗੇ ਧੀਆਂ ਪੁੱਤ ਬਣਨ ਦੇ ਲਈ ਉਹਦੇ ਉੱਤਮ ਵਚਨ ਦੀ ਸਿੱਖਿਆ ਨੂੰ ਆਪਣੇ ਜੀਵਨ ਵਿੱਚ ਢਾਲਣਾ ਹੋਊਗਾ। ਚੰਗੇ ਧੀਆਂ ਪੁੱਤਰ ਸਾਬਤ ਹੋਣ ਦੇ ਲਈ ਚਰਚ ਆਉਣ ਦੇ ਨਾਲ ਨਾਲ ਆਪਣੇ ਪਰਿਵਾਰ ਵਿੱਚ ਸਹੀ ਜੀਵਨ ਜੀਣਾ ਹੋਊਗਾ, ਆਪਣੇ ਮਾਂ ਪਿਓ ਦੀ ਇੱਜ਼ਤ ਕਰਨੀ ਹੋਊਗੀ, ਆਪਣੇ ਸੱਸ ਸਹੁਰੇ ਦੀ ਇੱਜ਼ਤ ਕਰਨੀ ਹੋਊਗੀ, ਆਪਣੇ ਭੈਣਾਂ ਭਰਾਵਾਂ ਨਾਲ ਪਿਆਰ ਕਰਨਾ ਹੋਊਗਾ, ਆਪਣੇ ਗੁਆਂਢੀਆਂ ਨਾਲ ਬਣਾ ਕੇ ਰੱਖਣਾ ਹੋਊਗਾ, ਸੱਚ ਦੀ ਰਾਹ ਉੱਤੇ ਚੱਲਣਾ ਹੋਊ, ਪਵਿੱਤਰਤਾਈ ਨੂੰ ਆਪਣੇ ਜੀਵਨ ਵਿੱਚ ਬਣਾ ਕੇ ਰੱਖਣਾ ਹੋਊਗਾ। ਫਿਰ ਵਰਤ ਰੱਖੋ ਜਾਂ ਨਾ ਰੱਖੋ, ਜਿੱਦਾਂ ਹੀ ਤੁਸੀਂ ਪ੍ਰਾਰਥਨਾ ਕਰਨੀ ਆ ਉਹ ਸੁਣੀ ਜਾਣੀ। ਹਾਲੇਲੂਇਆ, ਹਾਲੇਲੂਇਆ। ਪਚਦੀ ਆ ਗੱਲ ਇਹ? ਹੋ ਜੂ ਹਜਮ? ਡੋਜ਼ ਥੋੜੀ ਜਿਹੀ ਭਾਰੀ ਸੀ, ਪਰ ਫਿਰ ਵੀ ਮੈਨੂੰ ਪਤਾ ਆ ਜੇ ਤੁਸੀਂ ਖਾ ਲਈ ਮਿਹਦੇ ਤੰਦਰੁਸਤ ਹੋ ਜਾਣਗੇ। Praise the Lord. ਕਹਿੰਦਾ ਅਤੇ ਤੇਰਾ ਬੋਲ ਬਾਲਾ ਹੋਵੇਗਾ, ਫਿਰ ਤੁਹਾਡੇ ਚਰਚੇ ਹੋਣਗੇ, ਫਿਰ ਤੁਹਾਡੀ ਉਸਤਤ ਹੋਊਗੀ, ਫਿਰ ਲੋਕੀ ਤੁਹਾਡੀ ਇੱਜ਼ਤ ਕਰਨਗੇ। ਜਦੋਂ ਅਸੀਂ ਪਰਮੇਸ਼ਵਰ ਦੇ ਵਚਨ ਨੂੰ ਬੋਲਾਂਗੇ, ਪਰਮੇਸ਼ਵਰ ਦੇ ਵਚਨ ਉੱਤੇ ਧਿਆਨ ਲਾਵਾਂਗੇ, ਪਰਮੇਸ਼ਵਰ ਦੇ ਵਚਨ ਦੇ ਅਨੁਸਾਰ ਚੱਲਾਂਗੇ, ਕਹਿੰਦਾ ਫਿਰ ਤੇਰੇ ਕੰਮ ਵੀ ਸਫਲ ਹੋ ਜਾਣਗੇ ਤੇ ਫਿਰ ਤੇਰਾ ਬੋਲ ਬਾਲਾ ਵੀ ਹੋਵੇਗਾ। ਕੀ ਮੈਂ ਤੈਨੂੰ ਹੁਕਮ ਨਹੀਂ ਦਿੱਤਾ ਭਈ ਤਕੜਾ ਹੋ ਅਤੇ ਹੌਸਲਾ ਰੱਖ, ਨਾ ਕੰਬ ਅਤੇ ਨਾ ਘਾਬਰ, ਕਿਉਂ ਜੋ ਯਹੋਵਾ ਤੇਰਾ ਪਰਮੇਸ਼ਵਰ ਜਿੱਥੇ ਤੂੰ ਜਾਵੇਂ ਤੇਰੇ ਸੰਗ ਹੈ। ਹਾਲੇਲੂਇਆ, ਹਾਲੇਲੂਇਆ। ਸੈਨਾ ਦਾ ਯਹੋਵਾ ਜਦੋਂ ਮੇਰੇ ਨਾਲ ਹੈ, ਮੈਨੂੰ ਮੇਰੇ ਵੈਰੀਆਂ ਤੋਂ ਡਰ ਕਾਹਦਾ? ਕਹਿੰਦਾ ਕੀ ਮੈਂ ਤੈਨੂੰ ਇਹ ਹੁਕਮ ਨਹੀਂ ਦਿੱਤਾ? ਉਹਨੇ ਇਹ ਨਹੀਂ ਕਿਹਾ ਕਿ ਮੈਂ ਤੈਨੂੰ ਸਮਝਾਇਆ ਨਹੀਂ ਸੀ, ਕਿ ਮੈਂ ਤੇਰੀ ਉਦੋਂ ਮਿੰਨਤ ਨਹੀਂ ਸੀ ਕਰਦਾ ਵੀ ਨਾ ਡਰੀ, ਪਰ ਕੀ ਲਿਖਿਆ ਆ ਕਿ ਮੈਂ ਤੈਨੂੰ ਹੁਕਮ ਨਹੀਂ ਦਿੱਤਾ। ਇਹ ਕਮਾਂਡਮੈਂਟ ਆ, ਤਕੜੇ ਹੋਣਾ, ਹੌਸਲਾ ਰੱਖਣਾ, ਦਲੇਰੀ ਵਿੱਚ ਬਣੇ ਰਹਿਣਾ। ਪਰਮੇਸ਼ਵਰ ਦਾ ਕੋਈ ਸੁਜੈਸ਼ਨ ਨਹੀਂ ਆ, ਕੋਈ ਐਡਵਾਈਸ ਨਹੀਂ ਆ।
ਤੁਹਾਨੂੰ ਕੋਈ ਉਹਦੀ ਸਲਾਹ ਨਹੀਂ ਆ, ਕੋਈ ਮਸ਼ਵਰਾ ਨਹੀਂ ਆ, ਪਰ ਹੁਕਮ ਆ। ਕੀ ਹੁਕਮ ਆ? ਤਕੜੇ ਹੋਵੋ, ਹੌਸਲਾ ਰੱਖੋ। ਜਿੱਦਾਂ ਸਾਨੂੰ ਇਹ ਹੁਕਮ ਆ ਕਿ ਆਪਣੇ ਪਰਮੇਸ਼ਵਰ ਦੀ ਹੀ ਉਸਤਤ ਕਰਨੀ ਆ, ਉਸੇ ਨੂੰ ਪਰਮੇਸ਼ਵਰ ਜਾਣਨਾ, ਜਿੱਦਾਂ ਇਹ ਹੁਕਮ ਆ ਕਿ ਖੂਨ ਨਹੀਂ ਕਰਨਾ, ਚੋਰੀ ਨਹੀਂ ਕਰਨੀ, ਇਦਾਂ ਹੀ ਇਹ ਵੀ ਹੁਕਮ ਆ ਕਿ ਤਕੜੇ ਰਹਿਣਾ, ਹੌਸਲਾ ਬਣਾ ਕੇ ਰੱਖਣਾ, ਡੋਲਣਾ ਨਹੀਂ। ਔਰ ਜੇ ਕਹਿੰਦਾ ਤੁਸੀਂ ਤਕੜੇ ਰਹੇ, ਹੌਸਲਾ ਬਣਾ ਕੇ ਰੱਖਿਆ, ਨਾ ਕੰਬਣਾ ਤੇ ਘਾਬਰਨਾ ਨਹੀਂ ਆ। ਸਿਚੁਏਸ਼ਨ ਨੂੰ ਦੇਖ ਕੇ, ਕਿਸੇ ਖਬਰ ਨੂੰ ਸੁਣ ਕੇ, ਕਿਸੇ ਮਨੁੱਖ ਦੀ ਗੱਲ ਸੁਣ ਕੇ ਕੁਝ ਵੀ ਘਾਬਰਨ ਦੀ ਲੋੜ ਨਹੀਂ ਆ। ਡਾਕਟਰ ਦੀ ਰਿਪੋਰਟ ਦੇਖ ਕੇ ਫਟਾਫਟ ਗੂਗਲ ਕਰਨ ਦੀ ਜ਼ਰੂਰਤ ਨਹੀਂ ਆ। ਸਿਰ ਦੁਖ ਰਿਹਾ, ਗੂਗਲ ਕਰੋ, ਜੇ ਅੱਧੇ ਸਿਰ 'ਚ ਪੀੜ ਹੁੰਦੀ ਤਾਂ ਕੀ ਹੁੰਦੀ, ਪਤਾ ਨਹੀਂ ਉੱਥੇ ਕੀ ਬਿੱਦ ਬਲਾਵਾਂ ਲਿਖੀਆਂ ਹੋਣੀਆਂ ਆ। ਗੂਗਲ ਨਾ ਕਰੋ, ਪ੍ਰਾਰਥਨਾ ਕਰੋ। ਗੂਗਲ ਕਰਨ ਤੋਂ ਪਹਿਲਾਂ, ਡਾਕਟਰ ਕੋਲ ਜਾਣ ਤੋਂ ਪਹਿਲਾਂ, ਕਿਸੇ ਰਿਸ਼ਤੇਦਾਰ ਦੀ ਸਲਾਹ ਮਸ਼ਵਰਾ ਲੈਣ ਤੋਂ ਪਹਿਲਾਂ, ਕਿਸੇ ਦੋਸਤ ਮਿੱਤਰ ਨੂੰ ਆਪਣਾ ਦੁੱਖ ਦੱਸਣ ਤੋਂ ਪਹਿਲਾਂ ਪ੍ਰਾਰਥਨਾ ਕਰੋ। ਸਭ ਤੋਂ ਪਹਿਲਾਂ ਪ੍ਰਾਰਥਨਾ ਕਰੋ, ਸਭ ਤੋਂ ਪਹਿਲਾਂ ਪਰਮੇਸ਼ਵਰ ਨੂੰ ਦੱਸੋ, ਸਭ ਤੋਂ ਪਹਿਲਾਂ ਪਰਮੇਸ਼ਵਰ ਦੇ ਕੋਲ ਜਾਓ। ਔਰ ਨਾ ਘਾਬਰੋ, ਨਾ ਡਰੋ, ਨਾ ਕੰਬੋ। ਪਰ ਕੀ ਕਹਿੰਦਾ? ਮੈਂ ਤੈਨੂੰ ਹੁਕਮ ਦਿੱਤਾ, ਤਕੜੇ ਹੋਵੋ, ਹੌਸਲਾ ਰੱਖੋ, ਜਿੱਧਰ ਨੂੰ ਵੀ ਜਾਓਗੇ ਮੈਂ ਤੁਹਾਡੇ ਨਾਲ ਹੋਊਂਗਾ, ਅੰਗ ਸੰਗ ਹੋਊਂਗਾ। ਹਾਲੇਲੂਇਆ। ਉਹ ਤੁਹਾਨੂੰ ਮੁਕੱਦਮਿਆਂ ਵਿੱਚੋਂ ਬਾਹਰ ਕੱਢੇਗਾ, ਉਹ ਤੁਹਾਨੂੰ ਬਿਮਾਰੀਆਂ ਵਿੱਚੋਂ ਬਾਹਰ ਕੱਢੇਗਾ, ਉਹ ਦੁਸ਼ਟ ਦੇ ਸਕੰਜੇ ਵਿੱਚੋਂ ਤੁਹਾਨੂੰ ਬਾਹਰ ਕੱਢੇਗਾ, ਉਹ ਵੈਰੀ ਦੀਆਂ ਸਾਰੀਆਂ ਪਲੈਨਿੰਗਸ ਜਿਹੜੀਆਂ ਤੁਹਾਡੇ ਅਗੇਂਸਟ ਆ ਉਹਨਾਂ ਨੂੰ ਰੱਦ ਕਰੇਗਾ। ਉਹ ਤੁਹਾਡੀ ਪੱਤ ਨੂੰ ਵਧਾਏਗਾ, ਤੁਹਾਡੇ ਪੈਰਾਂ ਨੂੰ ਖਿਲਾਰਾ ਦੇਵੇਗਾ ਔਰ ਤੁਸੀਂ ਮਹਿਮਾ ਕਰਦੇ ਹੋਏ ਉਹਦੇ ਨਾਮ ਦੀ ਵੱਡੀ ਗਵਾਹੀ ਦੇ ਨਾਲ ਲੋਕਾਂ ਦੇ ਸਾਹਮਣੇ ਖੜੇ ਹੋ ਕੇ ਜੈ ਜੈਕਾਰ ਕਰੋਗੇ। ਹੁਣ ਪਰਮੇਸ਼ਵਰ ਦੀ ਕਿਰਪਾ ਪਰਮੇਸ਼ਵਰ ਦੇ ਚਾਹਣ ਵਾਲਿਆਂ ਦੇ ਨਾਲ ਹੁਣ ਤੋਂ ਲੈ ਕੇ ਹਮੇਸ਼ਾ ਹਮੇਸ਼ਾ ਤੀਕਰ ਬਣੀ ਰਹੇ। ਆਮੀਨ।